ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ ਮਾਨ ਬੁਟੀਕ ਭੈਣੀ ਮਹਾਰਾਜ ਤੇ ਤੁਹਾਡਾ ਸਵਾਗਤ ਕਰਦੀ ਹਾਂ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ। ਮੈਂ ਤੁਹਾਡੇ ਵਾਸਤੇ ਅੱਜ ਲੈ ਕੇ ਆਈ ਹਾਂ ਦੋ ਸੂਟ ਕਾਟਨ ਬੇਸ ਤੇ। ਇਹ ਹੈ ਸਾਡਾ ਪਹਿਲਾ ਸੂਟ, ਜੋ ਕਿ ਆਰੀ ਵਰਕ ਦਾ ਬਣਿਆ ਹੋਇਆ, ਜਿਹਦੇ ਉੱਤੇ ਪੈਚ ਵਰਕ ਹੋਇਆ ਹੋਇਆ। ਸਾਰੇ ਵਰਕ ਜਿਹੜਾ ਨੀਟ ਤੇ ਕਲੀਨ ਹੈ। ਥੋੜਾ ਜਿਹਾ ਨਜ਼ਦੀਕ ਕਰਕੇ ਦਿਖਾਓ। ਦੇਖੋ ਕਿੰਨੇ ਸੋਹਣੇ ਕਲਰ ਕੰਟਰਾਸਟ ਹੈ ਇਹਦਾ। ਇਹਦੇ ਇਦਾਂ ਹੀ ਬਾਹਾਂ ਤੇ ਬਣਿਆ ਹੋਇਆ, ਬਾਜੂ ਤੇ ਵਰਕ ਵੀ ਹੋਇਆ ਹੋਇਆ। ਇਹ ਬਾਜੂ ਤੇ ਵਰਕ ਹੈ, ਚਾਹੇ ਤੁਸੀਂ ਇਹਨੂੰ ਪੌਂਚਿਆਂ ਤੇ ਵੀ ਕਰ ਸਕਦੇ ਹੋ, ਪਰ ਉਹਨਾਂ ਨੇ ਇਹ ਜਿਹੜਾ ਵਰਕ ਆ ਉਹਦੇ ਉੱਤੇ ਕਰਵਾਇਆ ਸੀਗਾ, ਬਾਜੂ ਤੇ ਕਰਵਾਇਆ। ਵੈਸੇ ਪੌਂਚਿਆਂ ਤੇ ਉੱਤੇ ਕਰ ਸਕਦੇ ਹੋ। ਇਹਦੇ ਨਾਲ ਜਿਹੜਾ ਸੀ ਦੁਪੱਟਾ ਉਹ ਚਨੂਨ ਦਾ ਲਗਾਇਆ ਗਿਆ ਤੇ ਫੋਰ ਸਾਈਡ ਦੇ ਉੱਤੇ ਲੈਸ ਲਗਾਈ ਹੋਈ ਆ। ਇਹਦੇ ਉੱਤੇ ਕੋਈ ਵਰਕ ਨਹੀਂ ਕੀਤਾ ਹੋਇਆ। ਜੇਕਰ ਕਿਸੇ ਮੇਰੀ ਭੈਣ ਨੇ ਲੈਣਾ ਹੋਵੇ ਤਾਂ ਸਕਰੀਨਸ਼ਾਟ ਆ ਇਹਦਾ ਮਾਰ ਸਕਦੇ ਹੋ ਤੁਸੀਂ। ਇਹ ਬਣ ਕੇ ਅੱਧਾ ਰੈਡੀ ਹੋਵੇਗਾ ਤੇ ਇਹ ਇਹਦਾ ਦੁਪੱਟਾ ਹੈ। ਕੋਈ ਕਿਸੇ ਨੇ ਵਿਜ਼ਿਟ ਕਰਨਾ ਹੋਵੇ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਸੀ ਸਾਡਾ ਪਹਿਲਾ ਸੂਟ। ਹੁਣ ਇੱਕ ਅਸੀਂ ਹੋਰ ਜੋ ਕਾਟਨ ਦੇ ਉੱਤੇ ਲੈ ਕੇ ਆਏ ਹਾਂ ਸੂਟ। ਇਹ ਜਿਹੜਾ ਸੂਟ ਆ ਸਾਡਾ ਗੀਜ਼ਾ ਕਾਟਨ ਦੇ ਉੱਤੇ ਬਣਿਆ ਹੋਇਆ। ਇਹਦੇ ਨੀਚੇ ਘੇਰਾ ਤੇ ਸੈਂਟਰਲ ਪੈਨਲ ਬਣੇ ਹੋਏ ਆ ਤੇ ਬਹੁਤ ਹੀ ਸੋਹਣਾ ਤੇ ਨੀਟਲੀ ਜਿਹੜਾ ਇਹਦਾ ਕੰਮ ਕੀਤਾ ਗਿਆ ਸਾਰਾ। ਇਹ ਜਿਹੜਾ ਸਟਾਫ ਲਾਇਆ ਹੋਇਆ, ਇਹਦੇ ਉੱਤੇ ਗੀਜ਼ਾ ਕਾਟਨ ਲਾਇਆ। ਜੇਕਰ ਤੁਸੀਂ ਕੋਈ ਹੋਰ ਸਟਾਫ ਲਗਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਲਗਾ ਸਕਦੇ ਹੋ। ਇਹਦੇ ਘੇਰ ਤੇ ਆ ਸਾਰੇ ਤੇ ਵਰਕ, ਇਹਦੀਆਂ ਬਾਜੂ ਦੇ ਉੱਪਰ ਵੀ ਵਰਕ ਕੀਤਾ ਹੋਇਆ। ਇਹ ਨੇ ਕਿ ਇਹਦੀਆਂ ਬਾਜੂ ਜਿਹਦੇ ਉੱਤੇ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ। ਜਿਹੜੀ ਇਹਦੀ ਬਾਟਮ ਹੈ ਉਹਦੇ ਉੱਪਰ ਵੀ ਵਰਕ ਕੀਤਾ ਹੋਇਆ, ਜਿੱਦਾਂ ਕਿ ਤੁਸੀਂ ਦੇਖ ਹੀ ਸਕਦੇ ਹੋ। ਇਹਦਾ ਵੀ ਸਟੱਫ ਜਿਹੜਾ ਸੀ ਗੀਜ਼ਾ ਕਾਟਨ ਦਾ ਹੀ ਲੈਤਾ ਗਾ। ਤੁਸੀਂ ਚਾਹੋ ਤੇ ਕੋਈ ਹੋਰ ਵੀ ਲੈ ਸਕਦੇ ਹੋਗੇ। ਤੇ ਇਹਦਾ ਜਿਹੜਾ ਦੁਪੱਟਾ ਉਹ ਟਾਈ ਡਾਈ ਦਾ ਤੇ ਫੋਰ ਸਾਈਡ ਇਹਦੇ ਲੈਸ ਲਗਾਈ ਹੋਈ ਹੈ ਤੇ ਕਲਰ ਕੰਟਰਾਸਟ ਦੁਪੱਟਾ ਹੈ। ਹਾਂਜੀ, ਅੱਧਾ ਹੀ ਬਣ ਕੇ ਰੈਡੀ ਹੋ ਜਾਊਗਾ ਸਾਰਾ ਸੂਟ ਆ ਜਿਹੜਾ ਸਾਡਾ। ਜੇ ਵੀ ਕਿਸੇ ਵੀ ਭੈਣ ਨੇ ਮੇਰੀ ਨੇ ਤਿਆਰ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਹੋ ਤੇ ਆਪਣਾ ਜਿਹੜਾ ਸਕਰੀਨਸ਼ਾਟ ਲੈ ਸਕਦੇ ਹੋ। ਜੇ ਤੁਸੀਂ ਕਿਸੇ ਕਲਰ ਵਿੱਚ ਹੋਰ ਕਰਾਉਣਾ ਤਾਂ ਉਹ ਵੀ ਕਰਵਾ ਸਕਦੇ ਹੋ। ਜੇਕਰ ਕੋਈ ਤੁਹਾਡੇ ਕੋਲ ਕੋਈ ਹੋਰ ਕਢਾਈ ਆ ਤਾਂ ਤੁਸੀਂ ਉਹ ਵੀ ਕਰਾ ਸਕਦੇ ਹੋ।
ਤੁਸੀਂ ਕੋਈ ਵੀ ਕਾਟਨ ਦੇ ਸਟੱਫ ਤੇ ਜਾਂ ਕੋਈ ਆਰੀ ਵਰਕ ਜਾਂ ਕੋਈ ਵੀ ਸੂਟ ਤੇ ਜਿਹੜਾ ਵਰਕ ਕਰਵਾ ਸਕਦੇ ਹੋ। ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤਾਂ ਕਿ ਇਹ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਨੇਗੀਆਂ, ਉਹ ਤੁਹਾਡੇ ਤੱਕ ਪਹੁੰਚ ਸਕਣ। ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀ, ਤੁਸੀਂ ਕਹਿ ਰਹੇ ਸੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ। ਵੀਡੀਓ ਦਾ ਰੀਜ਼ਨ ਇਹ ਸੀ ਕਿ ਸਾਡੇ ਬੱਚਿਆਂ ਦੇ ਪੇਪਰ ਚੱਲ ਰਹੇ ਸੀ। ਪੇਪਰਾਂ ਕਰਕੇ ਤੁਹਾਨੂੰ ਪਤਾ ਹੀ ਆ ਵੀ ਪੇਪਰਾਂ 'ਚ ਬੱਚਾ ਪੜ੍ਹਾਉਣਾ ਜ਼ਰੂਰੀ ਹੁੰਦਾ, ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਲੇਟ ਹੋ ਗਈ। ਪਰ ਹੁਣ ਅਸੀਂ ਡੇਲੀ ਤੁਹਾਡੇ ਵਾਸਤੇ ਨਵੇਂ ਨਵੇਂ ਸੂਟਾਂ ਦੀ ਵੀਡੀਓ ਲੈ ਕੇ ਆਇਆ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।